ਪ੍ਰੈਸ ਕਾਨਫਰੰਸ ਕੀਤੀ ਹੈ, ਕਿਸ ਕਾਰਨ ਕੀਤੀ ਗਈ ਆ ਤੇ ਮੁੱਦੇ ਕੀ ਨੇ ਮੁੱਖ
ਪ੍ਰੈਸ ਪ੍ਰੈਸ ਕਾਨਫਰੰਸ ਅੱਜ ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਨੇ, ਤਿੰਨ ਜਿਹੜੇ ਗੰਭੀਰ ਮੁੱਦੇ ਨੇ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਹੀ ਇਹਨਾਂ ਨੇ ਬੜੀ ਦੁੱਖ ਜਾਂ ਸਮਝ ਲਓ ਰਗ ਦੀ ਰਗ ਦੀ ਦੁੱਖ ਦੁੱਖ ਹੈ, ਮਤਲਬ ਇਹ ਇਹ ਮੁੱਦੇ ਨੇ ਵੀ ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ, ਚਾਹੇ ਉਹ ਕਾਨੂੰਨ ਵਿਵਸਥਾ ਦਾ ਹੋਵੇ, ਚਾਹੇ ਉਹ ਸਿੱਖਿਆ ਦਾ ਮੁੱਦਾ ਹੋਵੇ, ਇਹ ਤਿੰਨ ਮੁੱਦੇ ਨੇ ਜਿਹੜੇ ਪੰਜਾਬ ਦੇ ਬੜੇ ਗੰਭੀਰ ਨੇ ਤੇ ਬੜੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ। ਉਹਦੇ ਉੱਪਰ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਤੇ ਕੀ ਕਾਰਨ ਹੈ ਇਹਨਾਂ ਦਾ ਸਰ?
ਆ ਇਹਦਾ ਸਿੱਧਾ ਸਿੱਧਾ ਕਾਰਨ ਹੈ ਜੀ ਸਰਕਾਰ ਦੀਆਂ ਨਲਾਇਕੀਆਂ ਨੇ। ਜੋ ਸਰਕਾਰ ਲੋਕਾਂ ਨਾਲ ਵਾਅਦੇ ਕਰਕੇ ਆਈ ਸੀ, ਪਾਵਰ ਦੇ ਵਿੱਚ ਬੈਠੀ ਸੀ ਵੀ ਅਸੀਂ ਨਸ਼ਾ ਨਸ਼ਾ ਮੁਕਤ ਪੰਜਾਬ ਬਣਾਵਾਂਗੇ, ਚਾਹੇ ਸਿੱਖਿਆ ਦੇ ਕੇਂਦਰ ਵਿੱਚ ਸੁਧਾਰ ਲੈ ਕੇ ਆਵਾਂਗੇ, ਚਾਹੇ ਕਾਨੂੰਨ ਵਿਵਸਥਾ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਬੜੀ ਮਾੜੀ ਸੀਗੀ ਉਹਦੇ ਉੱਪਰ ਕਮੇਟੀ ਬਿਠਾਵਾਂਗੇ, ਕਾਨੂੰਨ ਵਿਵਸਥਾ ਠੀਕ ਕਰਾਂਗੇ, ਉਹ ਤਿੰਨੇ ਮੁੱਦਿਆਂ ਤੇ ਇਹ ਨਾਕਾਮ ਰਹੀ ਆ। ਉਸ ਦੇ ਉੱਪਰ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਤੇ ਸਰ, ਪਿਛਲੇ ਸਰਕਾਰਾਂ 'ਚ ਵੀ ਇਹੀ ਮੁੱਦੇ ਹੈਗੇ ਸੀ ਮੇਨ ਤਾਂ ਵੇਖਿਆ ਜਾਵੇ ਤਾਂ।
ਇਹ ਇਹ ਜਿਹੜੇ ਮੁੱਦੇ ਸੀ ਪਿਛਲੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਸੀ, ਪਰ ਦੋ ਤਿੰਨ ਸਾਲ ਤੋਂ ਤੁਸੀਂ ਦੇਖ ਸਕਦੇ ਆ ਕਰੋਨਾ ਟਾਈਮ ਤੋਂ ਬਾਅਦ ਇਹ ਜਿਹੜੇ ਮੁੱਦੇ ਆ ਜਿੱਥੇ ਪੰਜਾਹ ਪਰਸੈਂਟ ਸੀ ਉੱਥੇ ਡੇਢ ਸੌ ਪਰਸੈਂਟ ਹੋ ਚੁੱਕਿਆ ਜਾ ਕੇ, ਚਾਹੇ ਉਹ ਕਾਨੂੰਨ 'ਚ ਲਗਾ ਲਓ, ਚਾਹੇ ਉਹ ਸਿੱਖਿਆ 'ਚ ਲਗਾ ਲਓ, ਚਾਹੇ ਨਸ਼ੇ 'ਚ ਲਗਾ ਲਓ। ਨਸ਼ੇ ਦੇ ਵਿੱਚ ਤਾਂ ਤੁਸੀਂ ਦੇਖ ਲਓ ਪਿਛਲੇ ਥੋੜ੍ਹੇ ਟਾਈਮ ਤੋਂ, ਇੱਕ ਮਹੀਨਾ ਪਹਿਲਾਂ ਦੀ ਗੱਲ ਹੈ, ਆਪਣੇ ਫਿਰੋਜ਼ਪੁਰ ਬਾਰਡਰ ਤੋਂ ਹੀ ਦਸ ਕਿੱਲੋ ਦਾ ਜਿਹੜਾ ਚਿੱਟੇ ਦਾ ਪੈਕਟ ਲਗਾ ਲਓ ਜਾਂ ਨਸ਼ੇ ਦਾ ਪੈਕਟ ਲਗਾ ਲਓ, ਇੱਥੋਂ ਵਾਰੀ-ਵਾਰੀ ਆਉਂਦੇ ਜਾਂਦੇ ਰਹਿੰਦੇ ਨੇ। ਤੇ ਦੂਜਾ ਜਿਹੜਾ ਕਾਨੂੰਨ ਵਿਵਸਥਾ ਦੀ ਗੱਲ ਹੈ, ਤੁਸੀਂ ਦੇਖ ਲਓ ਪਹਿਲਾਂ ਕਬੱਡੀ ਖਿਡਾਰੀਆਂ ਦੀ, ਅੱਜ ਗੈਂਗਸਟਰਿਜ਼ਮ ਕਬੱਡੀ ਖਿਡਾਰੀਆਂ ਦੇ ਵਿੱਚ ਇੰਨਾ ਵੜ ਚੁੱਕਿਆ ਵੀ ਉਹਨਾਂ ਦੀ ਮੌਤ ਦਾ ਕਾਰਨ ਵੀ ਗੈਂਗਸਟਰਿਜ਼ਮ ਜਾਂ ਇੱਕ ਹਿਸਾਬ ਲਾ ਲਓ ਵੀ ਕਾਨੂੰਨ ਵਿਵਸਥਾ ਅੱਜ ਉਹਨਾਂ ਨੂੰ ਇੰਨੀ ਖੁੱਲ੍ਹ ਹੈ, ਕਾਨੂੰਨ ਦਾ ਡਰ ਨਹੀਂ ਹੈ, ਇਸ ਕਰਕੇ ਗੈਂਗਸਟਰਿਜ਼ਮ ਇੰਨਾ ਵੱਧ ਚੁੱਕਿਆ ਵੀ ਉਹ ਕਾਨੂੰਨ ਕਬੱਡੀ ਖਿਡਾਰੀਆਂ ਨੂੰ ਵੀ ਮਾਰ ਚੁੱਕੇ। ਤੇ ਜੇ ਲਗਾ ਲਓ ਕਾਨੂੰਨ ਵਿਵਸਥਾ ਦੀ, ਤੁਸੀਂ ਥੋੜ੍ਹੇ ਸਮੇਂ ਪਹਿਲਾਂ ਹੀ ਦੇਖ ਲਓ ਵੀ ਦੋ ਤਿੰਨ ਰੇਪ ਕੇਸ ਇੱਕ ਦੋ ਮਹੀਨਿਆਂ ਦੇ ਵਿੱਚ ਹੀ ਆ ਗਏ, ਚਾਹੇ ਉਹ ਜਲੰਧਰ ਦਾ ਰੇਪ ਕੇਸ ਹੋਵੇ, ਚਾਹੇ ਉਹ ਮੋਗੇ 'ਚ ਹੋਵੇ, ਚਾਹੇ ਉਹ ਮੁਕਤਸਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਇਹ ਤਿੰਨ ਇੱਕ ਦੋ ਮਹੀਨਿਆਂ ਦੇ ਵਿੱਚ ਹੀ ਇਹ ਘਟਨਾਵਾਂ ਵਾਪਰੀਆਂ ਨੇ। ਇਹ ਸਿੱਧੀ ਸਿੱਧੀ ਨਲਾਇਕੀ ਸਰਕਾਰ ਦੀ ਹੈ।
ਸਰ, ਨਸ਼ੇ ਦੇ ਵਿੱਚ ਵੇਖੋ ਜਾਂ ਗੈਂਗਸਟਰਾਂ ਦੇ ਵਿੱਚ ਵੇਖੋ, ਕਾਫੀ ਛੋਟੀ ਉਮਰ ਦੇ ਬੱਚੇ ਹੀ ਆ ਰਹੇ ਆ, ਉਸ ਨੂੰ ਕਿਵੇਂ ਵੇਖਦੇ ਜੀ?
ਆਹ ਦੇਖੋ ਜੀ, ਇਹ ਤਾਂ ਯੂਥ ਨੂੰ ਗਲਤ ਗਾਈਡ ਜਾਂ ਲਗਾ ਲਓ ਉਹਨਾਂ ਦਾ ਧਿਆਨ ਕਿਸੇ ਗਲਤ ਚੀਜ਼ਾਂ ਵੱਲ ਜਾ ਰਿਹਾ ਹੈ, ਪਰ ਏਬੀਵੀਪੀ ਇਹਦੇ ਵਿਰੁੱਧ
ਸਰ, ਇਹ ਕਿਉਂ ਜਾ ਰਿਹਾ ਹੈ, ਇਹ ਵੀ ਕਾਰਨ ਕੀ ਆ?
ਇਹਦਾ ਕਾਰਨ ਵੀ ਇਹਦਾ ਕਾਰਨ ਵੀ ਸਰਕਾਰ ਦਾ ਲਾ ਸਕਦੇ ਹਾਂ, ਕਿਉਂਕਿ ਐਕਟਿਵਿਜ਼ਮ ਇੰਨਾ ਜ਼ਿਆਦਾ ਨਹੀਂ ਹੋ ਰਿਹਾ, ਪੰਜਾਬ ਦੇ ਵਿੱਚ ਇੰਨੇ ਲੀਡਰ ਨਹੀਂ ਉੱਭਰ ਕੇ ਆ ਰਹੇ ਜਿਹੜੇ ਇਹਨਾਂ ਨਸ਼ਿਆਂ ਦੇ ਵਿਰੁੱਧ ਜਾਂ ਗੈਂਗਸਟਰਿਜ਼ਮ ਦੇ ਵਿਰੁੱਧ ਉਹਨਾਂ ਨੂੰ ਦੱਸ ਸਕਣ, ਜਾਂ ਲਾ ਲਓ ਤੁਸੀਂ ਐਕਟੀਵਿਟੀਜ਼ ਨਹੀਂ ਹੋ ਰਹੀਆਂ ਜਾਂ ਇਹਦੇ ਵਿਰੁੱਧ ਕੈਂਪਸ ਨਹੀਂ ਲੱਗ ਰਹੇ। ਇਸੇ ਕਰਕੇ ਏਬੀਵੀਪੀ ਨੇ ਆਵਾਜ਼ ਉਠਾਈ ਹੈ। ਬਾਰਾਂ ਜਨਵਰੀ ਤੋਂ ਲੈ ਕੇ ਚੌਵੀ ਜਨਵਰੀ ਤੱਕ ਸਾਡੇ ਜੇ ਨਸ਼ੇ ਦੇ ਵਿਰੁੱਧ ਅਸੀਂ ਹਰ ਕਾਲਜ, ਹਰ ਸਕੂਲ ਦੇ ਵਿੱਚ ਜਾ ਕੇ ਪਲੈਜ ਦਵਾਵਾਂਗੇ।
ਤੇ ਇਹਦਾ ਕਾਰਨ ਬੇਰੁਜ਼ਗਾਰੀ ਵੀ ਕਹਿ ਸਕਦੇ ਹਾਂ।
ਬੇਰੁਜ਼ਗਾਰ ਬੇਰੁਜ਼ਗਾਰੀ ਬਿਲਕੁਲ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਿਛਲੇ ਲੰਬੇ ਸਮੇਂ ਤੋਂ ਬੇਰੁਜ਼ਗਾਰੀ ਵੱਧ ਰਹੀ ਹੈ।
ਨੌਕਰੀਆਂ ਨਹੀਂ ਲੱਗ ਰਹੀਆਂ ਨਸ਼ੇ ਦਾ ਜਾਂ ਖਿਡਾਰੀਆਂ ਦੀ ਮੌਤ ਦਾ ਕਾਰਨ ਲਗਾ ਲਓ ਵੀ ਲੋਕਾਂ ਦਾ ਰੁਝਾਨ ਖੇਡਾਂ ਵੱਲ ਘੱਟ ਹੋ ਗਿਆ ਹੈ, ਵਿਹਲੜਪੁਣੇ ਵੱਲ ਜ਼ਿਆਦਾ ਰੁਝਾਨ ਹੋ ਗਿਆ। ਜਦੋਂ ਬੰਦਾ ਵਿਹਲਾ ਰਹਿੰਦਾ ਤਾਂ ਉਹਨਾਂ ਦਾ ਧਿਆਨ ਨਸ਼ੇ ਦੇ ਵੱਲ ਜ਼ਿਆਦਾ ਵੱਧਦਾ।
ਤੇ ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਆ ਯੂਥ ਨੂੰ ਮੈਂ ਮੈਸੇਜ ਇਹ ਦੇਣਾ ਚਾਹੁੰਦਾ, ਤੁਸੀਂ ਸਾਡੇ ਨਾਲ ਜੁੜੋ, ਏਬੀਵੀਪੀ ਦੇ ਨਾਲ ਜੁੜੋ, ਚੰਗੇ ਸਮਾਜ ਦੇ ਚੰਗੇ ਸਮਾਜ ਸੁਧਾਰ ਲਈ ਕੰਮ ਕਰੋ, ਸਟੂਡੈਂਟਸ ਲਈ ਕੰਮ ਕਰੋ, ਵਿਦਿਆਰਥੀਆਂ ਦੀ ਆਵਾਜ਼ ਬਣੋ, ਵਿਦਿਆਰਥੀਆਂ ਦੇ ਲਈ ਵਿਦਿਆਰਥੀਆਂ ਦੇ ਹੱਕਾਂ ਦੇ ਨਾਲ ਖੜੋ, ਸਮਾਜ ਸੁਧਾਰ ਦਾ ਕੰਮ ਕਰੋ, ਚੰਗੇ ਸਮਾਜ ਦੀ ਬਿਹਤਰੀ ਲਈ ਕੰਮ ਕਰੋ। ਇਹੀ ਮੈਂ ਯੂਥ ਨੂੰ ਅਪੀਲ ਕਰਦਾ ਹਾਂ, ਚੰਗੇ ਕੰਮਾਂ ਵੱਲ ਲੱਗੋ। ਕੋਈ ਐਕਟਿਵਿਜ਼ਮ, ਮੈਂ ਨਹੀਂ ਕਹਿੰਦਾ ਤੁਸੀਂ ਸਾਡੇ ਨਾਲ ਜੁੜੋ, ਕਿਸੇ ਵੀ ਚੰਗੇ ਕੰਮ ਦੇ ਨਾਲ ਲੱਗੋ, ਚਾਹੇ ਉਹ ਖੇਡ ਦਾ ਹੋਵੇ, ਚਾਹੇ ਉਹ ਕਿਸੇ ਨੌਕਰੀ 'ਚ ਤੁਸੀਂ ਤਿਆਰੀ ਕਰੋ, ਯੂ ਪੀ ਐਸ ਸੀ ਦੀ ਤਿਆਰੀ ਕਰੋ, ਜਾਂ ਕਿਸੇ ਵੀ ਵੱਲ ਤੁਸੀਂ ਆਪਣਾ ਮਤਲਬ ਨਸ਼ਿਆਂ ਤੋਂ ਦੂਰ, ਗੈਂਗਸਟਰਿਜ਼ਮ ਤੋਂ ਦੂਰ ਰਹਿ ਕੇ ਚੰਗੇ ਸਮਾਜ ਸੁਧਾਰ ਲਈ, ਐਕਟਿਵਿਜ਼ਮ ਲਈ ਕੰਮ ਕਰੋ।
ਆਪਾਂ ਕਿੱਦਾਂ ਇਸ ਤਰ੍ਹਾਂ ਸੁਧਾਰ ਕਰ ਸਕਦੇ ਹਾਂ?
ਇਹਦੇ ਸੁਧਾਰ ਲਈ ਆਪਾਂ ਇੱਦਾਂ ਕਰ ਸਕਦੇ ਹਾਂ ਜੀ, ਜਿਵੇਂ ਅਸੀਂ ਅੱਜ ਆਵਾਜ਼ ਉਠਾ ਰਹੇ ਹਾਂ, ਕੈਂਪਸ ਵਗੈਰਾ ਲਗਾ ਰਹੇ ਹਾਂ, ਐਕਟਿਵਿਜ਼ਮ ਦੀ, ਸਟੂਡੈਂਟ ਦੀ ਆਵਾਜ਼ ਬਣ ਰਹੇ ਹਾਂ, ਉੱਦਾਂ ਹੋਰ ਵੀ ਯੂਥ ਨੂੰ ਅੱਗੇ ਆਉਣਾ ਚਾਹੀਦਾ ਵਾ, ਚੰਗੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ, ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ, ਨਸ਼ੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ, ਚਾਹੇ ਉਹ ਗੈਂਗਸਟਰਿਜ਼ਮ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ। ਇਹ ਆਪ ਸਭ ਨੂੰ, ਇਹ ਇੱਕ ਜਾਣੇ ਦੀ ਇਹ ਇੱਕ ਜਾਣੇ ਦਾ ਕੰਮ ਨਹੀਂ ਹੈ, ਇਹ ਸਾਰੇ ਯੂਥ ਸਾਰੇ ਯੂਥ ਲੀਡਰਸ ਦਾ ਕੰਮ ਹੈ ਜਾਂ ਸਾਰੇ ਯੰਗ ਨੌਜਵਾਨਾਂ ਦਾ ਕੰਮ ਹੈ। ਉਹ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਤੇ ਜਿਹੜਾ ਸਾਡਾ ਯੂਥ ਭਟਕ ਰਿਹਾ ਉਹਨਾਂ ਨੂੰ ਚੰਗੇ ਹੀ ਦਿਸ਼ਾ ਨਿਰਦੇਸ਼ ਦੇਣਾ ਚਾਹੀਦਾ ਤਾਂ ਕਿ ਉਹ ਚੰਗੇ ਕੰਮਾਂ ਵੱਲ ਲੱਗੇ, ਸਮਾਜ ਦੀ ਬਿਹਤਰੀ ਵੱਲ ਲੱਗੇ, ਚੰਗੇ ਸਮਾਜ ਦੇ ਸੁਧਾਰ ਲਈ ਲੱਗੇ ਅਤੇ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੀ, ਕਿਉਂਕਿ ਪੰਜਾਬ ਇੱਕ ਇੱਦਾਂ ਦਾ ਸੂਬਾ ਸੀ ਜਿਹੜਾ ਅੱਜ ਤੋਂ ਕੁਝ ਸਾਲ ਪਹਿਲਾਂ ਬੜੇ ਅੱਗੇ ਸੀਗਾ, ਹੁਣ ਪੰਜਾਬ ਸੂਬਾ ਇੱਦਾਂ ਦਾ ਬੜਾ ਪਿਛੜ ਗਿਆ ਅਤੇ ਨੌਜਵਾਨਾਂ ਨੂੰ ਹੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ, ਚੰਗੇ ਸਮਾਜ ਲਈ ਕੰਮ ਕਰਨਾ ਚਾਹੀਦਾ।
ਤੇ ਮੌਜੂਦਾ ਸਰਕਾਰ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਆ ਮੌਜੂਦਾ ਸਰਕਾਰ ਤਾਂ ਤੁਸੀਂ ਦੇਖ ਸਕਦੇ ਹੋ ਕੁਝ ਸਮੇਂ ਤੋਂ ਬੜਾ ਜ਼ਿਆਦਾ ਜਿਹੜਾ ਪੰਜਾਬ ਦੀ ਹਾਲਾਤ ਆ ਬੜੀ ਬੁਰੇ ਹੋ ਚੁੱਕੇ ਨੇ। ਗੈਂਗਸਟਰਿਜ਼ਮ ਨੂੰ ਇੰਨਾ ਖੁੱਲ੍ਹ ਮਿਲ ਗਈ ਹੋਈ ਹੈ, ਘਟਨਾਵਾਂ ਸ਼ਰੇਆਮ। ਅੱਜ ਕੁਝ ਇੱਕ ਦੋ ਦਿਨ ਪਹਿਲਾਂ ਇੱਥੇ ਫਿਰੋਜ਼ਪੁਰ ਦੇ ਵਿੱਚ ਹੀ ਜਮੈਟੋ ਦੇ ਜਿਹੜਾ ਵਰਕਰ ਸੀਗਾ ਉਹਨੂੰ ਕੁੱਟਮਾਰ ਕਰਕੇ ਉਹਦੀ ਕਿੱਦਾਂ ਦੀ ਬੁਰੀ ਹਾਲਤ। ਇਹ ਮਤਲਬ ਸਰਕਾਰ ਨੇ ਪੁਲਿਸ ਜਾਂ ਕਰਮਚਾਰੀ ਹੋਵੇ ਜਾਂ ਕੁਝ ਵੀ, ਜਿਹੜੇ ਅਪਰਾਧੀ ਨੇ ਉਹਨਾਂ ਨੂੰ ਡਰ ਹੀ ਨਹੀਂ ਰਹਿ ਗਿਆ ਸਰਕਾਰ ਦਾ। ਸਰਕਾਰ ਦੀਆਂ ਨਲਾਇਕੀਆਂ ਨੇ, ਚਾਹੇ ਉਹ ਸਿੱਖਿਆ ਨੂੰ ਇੱਕ ਵਪਾਰ ਦਾ ਢਾਂਚਾ ਬਣਾ ਕੇ ਰੱਖ ਦਿੱਤਾ ਹੋਇਆ ਵਾ, ਚਾਹੇ ਉਹ ਗੈਂਗਸਟਰਿਜ਼ਮ ਦਾ ਹੋਵੇ, ਨਸ਼ੇ ਨੂੰ ਇੱਦਾਂ ਖੁੱਲ੍ਹੇਆਮ ਨਸ਼ਾ ਵਿਕ ਰਿਹਾ ਵਾ ਵੀ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਨਸ਼ਾ ਇੱਥੇ ਵਿਕ ਰਿਹਾ।
ਤੇ ਕੋਈ ਪ੍ਰੋਟੈਸਟ ਵੀ ਕੀਤਾ ਜਾਊਗਾ ਆਉਣ ਵਾਲੇ ਟਾਈਮ 'ਤੇ ਸਰਕਾਰ ਦਾ?
ਆਉਣ ਵਾਲੇ ਟਾਈਮ 'ਚ ਜੀ ਪੰਦਰਾਂ ਜਨਵਰੀ ਤੋਂ ਲੈ ਕੇ ਤੀਹ ਜਨਵਰੀ ਤੱਕ, ਅਗਰ ਪਹਿਲਾਂ ਤਾਂ ਅਸੀਂ ਪਰਸੋਂ ਇੱਕ ਗਿਆਪਨ ਐਸਐਸਪੀ ਸਾਹਿਬ ਨੂੰ ਦੇਵਾਂਗੇ ਨਸ਼ੇ ਦੇ ਵਿਰੁੱਧ, ਚਾਹੇ ਉਹ ਹੋਵੇ ਗੈਂਗਸਟਰਿਜ਼ਮ ਦੇ ਵਿਰੁੱਧ, ਅਤੇ ਪੂਰੇ ਪੰਜਾਬ ਦੇ ਵਿੱਚ ਪੰਦਰਾਂ ਜਨਵਰੀ ਤੋਂ ਲੈ ਕੇ ਪ੍ਰੋਟੈਸਟ ਅਤੇ ਧਰਨੇ ਅਤੇ ਪੁਤਲੇ ਸਾੜੇ ਜਾਣਗੇ। ਅਗਰ ਫਿਰ ਵੀ ਕਾਨੂੰਨ ਵਿਵਸਥਾ 'ਚ ਕਿਸੇ ਵੀ ਤਰ੍ਹਾਂ ਦੀ ਮਤਲਬ ਲਗਾ ਲਓ ਸੁਧਾਰ ਨਹੀਂ ਆਉਂਦਾ ਤਾਂ ਫਰਵਰੀ ਦੇ ਵਿੱਚ ਏਬੀਵੀਪੀ ਸੀਐਮ ਹਾਊਸ ਦਾ ਘਿਰਾਵ ਕਰੇਗੀ।
ਕੀ ਨਾਮ ਹੈ ਸਰ?
ਹਾਂਜੀ, ਮੇਰਾ ਨਾਮ ਜਸਕਰਨ ਸਿੰਘ ਭੁੱਲਰ ਹੈ, ਮੈਂ ਪ੍ਰਦੇਸ਼ ਮੰਤਰੀ ਹਾਂ ਏਬੀਵੀਪੀ ਦਾ ਪੰਜਾਬ ਦਾ।
ਕੀ ਨਾਮ ਹੈ ਤੁਹਾਡਾ?
ਬਜਟ ਕੱਟ।